ਪੰਜ ਸੌ ਪੰਜ ਸੌ ਦਿਹਾੜੀ ਪੰਜ ਸੌ ਦਿਹਾੜੀ ਆ, ਸੇਵਾ ਸੁਵਾ ਨਹੀਂ ਹੈਗੀ।
भाई इसको दिहाड़ी मिलती है कि सेवा इसकी? हाँ,
ਜ਼ੋਰ ਪਤਾ ਕਿੰਨਾ ਲੱਗਦਾ, ਘਾਣਾ ਤਿੰਨ ਇੰਚ ਦਾ ਤਿਆਰ ਹੁੰਦਾ ਇੱਧਰ
ਇਹ ਜਗ੍ਹਾ ਔਰ ਕੰਧ ਹੀ ਨਹੀਂ ਕਿ ਕੰਧ ਕਿ ਜਾਣਾ ਚੱਕਣੀ ਜਿਹੜੇ ਪਿੱਲਰ ਆ।
ਜਿੱਡਾ ਪਿੱਲਰ ਆ।
ਹਾਂ
ਉਹ ਦੇਖੋ ਕਹਿੰਦੇ ਸਿੱਧੂ ਘਾਟੀ ਦੇ ਉੱਪਰ ਹੀ ਚੜ ਗਿਆ।
ਬਾਈ, ਪੂਰਾ ਰੋਪੜ ਦੇਦਾ, ਚੈੱਕ ਕਰੋ ਇੱਧਰ ਨੂੰ।
ਉਹ ਕਿਹਦੇ ਨਾਲ ਲੜਨ ਲੱਗਿਆ ਵਾ?
ਆਉਣੇ ਮਿਲ ਗਈ,
ਧੰਨ ਭਾਗ ਬਾਈ, ਇਹਨਾਂ ਨੇ ਇੰਨਾ ਤਰਸਾ ਤਰਸਾ ਕੇ ਖੀਰ ਖਲਾਈ ਹੈ।
ਇਹਨੂੰ ਖੀਰ ਖਿਲਾਈ ਦਿੱਤੀ ਬਾਈ, ਦੇਖ ਲਓ। ਗਿੱਲਾ ਬਾਈ ਗਿੱਲਾ, ਧਰਤੀ ਗਿੱਲੀ ਹੈ।
ਖੇਤ ਗਿੱਲਾ ਪਿਆ ਨਾ, ਸਿਰਾ ਹੋ ਗਈ ਸਿਰਾ।
ਲਓ ਜੀ ਬਾਈ, ਮੰਡ ਵਾਲੀ ਇਹੋ ਜੀ ਧਰਤੀ ਡਾਕਰ ਗਿੱਲੀ ਹੈ, ਕਹਿੰਦੇ ਫੋਰ ਬਾਈ ਫੋਰ ਨੂੰ ਵੀ ਤੁਰਨ ਨਹੀਂ ਦਿੰਦੀ ਹੈਗੀ, ਕਿਉਂਕਿ ਪਣਾ ਬਾਈ ਨਾਲ ਟਾਇਰਾਂ ਦੇ ਚੜ ਜਾਂਦਾ, ਉੱਥੇ ਸਲਿੱਪ ਮਾਰੀ।
ਹੈਂ ਟਰੈਕਟਰ ਵੀ ਫਸਦਾ ਪੂਰਾ,
ਟੂ ਵੀਲ ਤਾਂ ਨਹੀਂ ਚੱਲੇ ਉਰੇ, ਜਿੱਕਾਂ ਦੋ ਟਾਇਰ ਵਾਲਾ ਉਹ ਤਾਂ ਨਹੀਂ ਚੱਲਣਾ ਉਰੇ।
ਤੁਰਦਾ ਹੀ ਨਹੀਂ ਹੈਗਾ ਇਹ ਤਾਂ। ਨਾ ਨਾ ਦੋ ਟਾਇਰ ਵਾਲਾ, ਇਹ ਤਾਂ ਟਰਬੋ ਲੱਗੀ ਤਾਂ ਕਰਕੇ ਚੱਲਦਾ ਹੈ।
ਇਹ ਫੋਰ ਵੀਲ ਕਰਕੇ ਬਾਈ ਫੇਰ ਵੀ ਤੁਰੀ ਜਾਂਦਾ ਇਹ, ਹਾਲ ਤਾਂ ਰੱਖੇ ਨਹੀਂ ਹੁੰਦੇ ਇੰਨੀ ਤਾਂ। ਇਹ ਨਵੀਂ ਪੈ ਗਿਆ ਵੇ ਯਾਰ, ਰੱਬ ਮਿਹਰਬਾਨ ਹੋ ਗਿਆ
ਮੀਂਹ ਪੂਰਾ ਪਿਆ ਪਰ ਰਾਤ ਨੂੰ ਇਹ ਪਿਆ ਪਰ ਪੂਰਾ ਮੀਂਹ ਹੁਣ।
ਬਾਈ। ਮੋਲੀ ਦਾ ਫਾਇਦਾ ਹੋ ਗਿਆ ਇਹਨੇ ਪਾਣੀ ਲਾਉਣ ਦਾ। ਮੈਂ ਕਹਿੰਦਾ ਨੇ ਅਰਦਾਸ ਕਰੀ ਰਾਤੇ ਰਾਤ ਰੱਬਾ ਚੰਗਾ ਪਾਣੇ।
ਨਹੀਂ, ਇੱਕ ਇੱਕ ਪਾਸੇ ਲਾਉਂਗੇ ਵੀ ਪਾਣੀ, ਉਹ ਤਾਂ ਮੈਂ ਲਾਇਆ ਹੀ ਨਹੀਂ ਪਹਿਲਾਂ, ਪਾਣੀ ਵੀ ਨਹੀਂ ਲਾਇਆ।
ਹਾਂ ਬਾਈ, ਫੋਰ ਬਾਈ ਫੋਰ ਹੋਣ ਦੇ ਬਾਵਜੂਦ ਵੀ ਮਾੜਾ ਮੋਟਾ ਤੁਰੀ ਜਾਂਦਾ, ਉਦਾਂ ਤੁਰਦਾ ਹੀ ਨਹੀਂ ਹੈਗਾ। ਲੈ ਗਿੱਲਾ ਪਿਆ ਖੇਤ ਬਾਈ, ਇਹ ਕਿੱਧਰ ਨੂੰ ਆ? ਜੱਗਾ ਕਹਿੰਦਾ ਹਵਾ ਜੀ ਕੱਢਣੀ ਇੱਕ ਵਾਰ ਬਾਹ ਆ ਜੱਕਣਾ ਬਾਹ ਹੁੰਦਾ।
ਹਾਂ ਹਵਾ ਜੀ ਲੱਗ ਜਾਊਗੀ ਤੁਹਾਨੂੰ।
ਮੈਂ ਤਾਂ ਪੂਰਾ ਛੱਡ ਕੇ ਤਾਰ ਕੇ ਦੇਖੇ ਤੇ ਵੀ ਤੁਰਦਾ ਕਿ ਨਹੀਂ ਤੁਰਦਾ। ਪਰ ਖੇਤ ਇਹੋ ਜਿਹਾ ਬਾਈ ਲੇਲੀ ਆ ਲੇਲੀ, ਪਰ ਤੁਹਾਨੂੰ ਪਤਾ ਸਲਿੱਪ ਮਾਰੀ ਜਾਂਦਾ ਉਹ ਕੰਮ ਹੈ।
ਡਾਕਰ ਆ ਨਾ ਖੇਤ, ਡਾਕਰ ਕਰਕੇ।
ਹੂੰ ਹਾਲ ਬਾਈ ਧਰਤੀ ਪੂਰੀ ਗਿੱਲੀ ਆ, ਫੜਦੇ ਆ ਦੇਖੋ।
ਉਹਨੇ ਬਣਾਈ।
ਆਲਾ ਭੈਣ ਚੋ ਮੇਰੇ ਕੋਲ
ਉਹ ਲੰਬੜਦਾਰ ਦਾ ਮੁੰਡਾ ਵੀ ਬਾਈ ਕੰਮ ਕਰਦਾ, ਕਹਿੰਦੇ ਕਰਦਾ ਨਹੀਂ ਹੈਗਾ। ਕਰਦਾ ਕਰਦਾ ਹੈ ਬਾਈ।
ਕਰਦਾ ਬਾਈ ਕਰਦਾ,
ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਉਹ ਫੋਨ ਪਤਾ ਬਥੇਰੇ ਗੱਪਾਂ ਮਾਰੇ ਕਰਦਾ ਤਾਂ ਕਰਦਾ ਕਰਦਾ।
ਉਹ ਕਰਦਾ ਬਾਈ ਕੰਮ ਇਹਦਾ।
ਅੱਜ ਇਹਦੇ ਮਾਮੇ ਦਾ ਮੁੰਡਾ ਵੀ ਆਇਆ ਪਿਆ, ਇਹ ਇਹ ਤੇ ਵੀ ਲੈ ਲੈ ਕੰਮ।
ਇਹ ਤੇ ਲੈ ਲਿਆ ਬੱਚਾ ਬੱਚੇ ਨੂੰ ਤੱਕ ਪਾਸ
ਹੁਣੇ ਦੋ ਚਾਰ ਪੰਜ ਛੇ ਸੱਤ, ਤੁਸੀਂ ਵੀ ਰੱਖੇ ਪਏ ਅੱਠ ਨੌ ਡੰਗਰ ਹੈ।
ਤੈਨੂੰ ਤਾਂ ਹੋਰ ਵੀਡੀਓ ਵੀ ਕਾਹਦੀ ਕਹਿਣਾ ਹੁੰਦਾ।
ਆ ਗੋਹਾ ਤੇਰੇ ਕੋਲ ਚੱਲੇ ਫੇਰ ਸਵਾਦ ਹੈ।
ਗੋਹਾ ਨਹੀਂ ਬਾਈ, ਗੋਹਾ ਚੱਕਣੇ ਵਾਲੇ ਰੱਖੇ ਹੋਏ।
ਵਿਹਲਾ ਹੁਣ
ਦਿਹਾੜੀ ਪੁੱਛਦਾ ਕਿੰਨੇ ਦੀ?
ਦਿਹਾੜੀ ਕਿ ਨਹੀਂ ਲੈਂਦਾ?
ਚਾਰ ਸੌ ਰੁਪਿਆ।
ਚਾਰ ਸੌ ਦਾ ਘੱਟ ਯਾਰ।
ਕੰਮ ਮੈਂ ਕਰਦਾ ਨਹੀਂ ਚਾਰ ਸੌ ਵਾਲਾ।
ਚਾਰ ਸੌ ਵਾਲਾ ਹੈ ਨਹੀਂ, ਪੰਜਾਹ ਰੁਪਈਏ ਵਾਲਾ, ਪੰਜਾਹ ਰੁਪਈਏ ਵਾਲਾ ਕੰਮ।
ਕੰਮ ਬਾਈ ਇਹ ਦੋ ਸੌ ਵਾਲਾ ਕਰਦਾ ਏ, ਕੰਮ ਪੰਜਾਹ ਵਾਲਾ ਕਰਦਾ, ਦਿਹਾੜੀ ਜ਼ਿਆਦਾ ਮੰਗਦਾ ਏ ਬਾਈ। ਉਦਾਂ ਇਹਨਾਂ ਦਾ ਹੈ ਬੜਾ ਵਧੀਆ ਖੁੱਲਾ ਡੁੱਲਾ ਜਿਹਾ, ਹਵਾ ਸੋਹਣੀ ਲੱਗਦੀ ਉਰੇ।
ਹਵਾ ਸੋਹਣੀ ਚੱਲਦੀ ਆ।
ਹਾਂ ਬਾਈ ਤੇਰਾ ਹਾਲ ਦੱਸ ਕਿਵੇਂ ਹੈ? ਕਹਿੰਦੇ ਤੇਰਾ ਨਵਾਂ ਹੀ ਆਈਫੋਨ ਖਰਾਬ ਹੋ ਗਿਆ ਹੈ। ਹਾਂ ਫੇਰ ਤਾਂ ਉਹਦੀ ਦਸਾਉਂਦ ਨਹੀਂ ਨਾ ਕੱਢੀ, ਉਹਨੂੰ ਪਾਲਟੀ ਕਰੀ ਤੀ ਉਹਨੇ ਤਾਂ ਹੀ ਖਰਾਬ ਹੋਇਆ, ਇਹਨਾਂ ਨੇ ਪਾਲਟੀ ਨਹੀਂ ਕਰੀ।
ਕੈਮਰਾ ਭਰ ਲਿਆ। ਨਹੀਂ ਚਲਾਤੀ।
ਫਿਰ ਦਸਾਉਂਦ ਤਾਂ ਕੱਢਣੀ ਪੈਂਦੀ ਹੈ। ਹਾਂ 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 ਨਿਆਮ ਨੇ ਪਾਲਟੀ ਕਰੀ ਇਹਨਾਂ ਨੇ
ਐ ਤਾਂ ਨਵਾਂ ਲੈ ਲੈਣਾ ਹੁਣ। ਚੌਦਾਂ ਪ੍ਰੋ ਆ ਜਾਣਾ, ਬੜਾ ਹੀ ਲਿਆਉਣਾ ਹੈ। ਚੌਦਾਂ ਪ੍ਰੋ ਨਹੀਂ ਕਰੀ ਨਹੀਂ ਹੈਗੀ ਬਾਈ, ਤਾਂ ਹੀ ਹੋ ਗਿਆ।
ਅੱਜ ਕਰਦੇ ਫਿਰ ਠੀਕ ਹੋਈ।
ਤਾਂ ਨਹੀਂ ਕਰਦਾ ਕਦੇ ਪਾਲਟੀ, ਇਹ ਕਲਾਰੀ ਹੈ।
ਆ ਹੁਣ ਵੀ ਮੈਂ ਉਹ ਲੈਣ ਭੇਜਿਆ, ਮੈਂ ਕਿਹਾ ਐਨਰਜੀ ਡਰਿੰਕ ਲਿਆ ਦੇ, ਸਟਿੰਗ ਲਿਆ ਕੇ ਦੇਤੀ ਮੈਨੂੰ। ਬਾਕੀ ਮੈਂ ਜੇਬਾਂ ਪਾ ਲਏ,
ਉਹ ਫਿਰ ਖਤਮ ਹੋ ਗਈ, ਤੇਰੀ ਕਿਸਮਤ ਚਾਹੀਓ ਨਹੀਂ ਦੀ।
ਨਹੀਂ
ਬਾਕੀ ਮੈਂ ਜੇਬਾਂ ਪਾ ਲਏ, ਦੇਖ ਲੈ।
ਲੈ ਤੇਰੀ ਕਿਸਮਤ ਚਾਹੀਓ ਨਹੀਂ ਦੀ।
ਕਰਦਾ ਨਹੀਂ, ਪੈਸੇ ਦੱਬੇ ਵੇ ਆ, ਦੱਬੇ ਵੇ ਆ
ਕੱਢਦਾ ਨਹੀਂ ਹੈਗਾ ਹੈ, ਬਹੁਤ ਦੱਬੇ ਹੋਏ ਨੇ।
ਪੈਸੇ ਤਾਂ ਬਾਈ, ਦੱਬੇ ਵੇ ਹੀ ਕਾਮਯਾਬ ਹੈ।
ਉਹ ਤਾਂ ਕੱਲ ਨੂੰ ਖਰੀਦੇ ਮੈਂ ਪੰਦਰਾਂ ਪ੍ਰੋ ਮੈਕਸ, ਪਰ ਕੱਢਦਾ ਨਹੀਂ
ਉਹ ਪੈਸਾ ਹੈਗਾ, ਕੱਢਦਾ ਨਹੀਂ ਕਹਿੰਦੇ ਮੁੰਡਾ। ਚੱਲੀਏ ਫਿਰ, ਚੱਲੀਏ
ਹੈ। ਚਲੋ ਬਾਈ, ਕਿੱਥੇ ਜਾਣਾ?
ਜਿੱਥੇ ਮਰਜੀ। ਰੋਪੜ ਘੁੰਮੇ ਆਉਂਦੇ, ਅੱਜ ਸ਼ਿਵਰਾਤਰੀ ਹੈ, ਦੇਖ ਆਉਂਦੇ ਆ।
ਕੋਟਾ
ਕੋਟਾ ਪੀਣਾ ਦੇਖ ਲੈ।
ਨਾ ਨਾ
ਹਾਂ ਕੋ ਪੀਤਾ ਨਹੀਂ ਕਦੇ ਕੋਟਾ ਪੀਤਾ?
ਹੈ ਨਹੀਂ ਕੀਤਾ ਬਾਈ।
ਪੰਜ ਰੁਪਏ ਵਾਲਾ ਪੀਂਦਾ,
ਮੈਂ ਵੀ ਪੀਤਾ। ਇਹਦਾ ਬਾਈ ਉਹ ਪੀਂਦਾ ਏ, ਕਿਆ ਮੈਂ ਕਿਹਾ ਨਹੀਂ, ਉਹ ਕਿਆ ਸਟਿੰਗ ਪੀਂਦਾ ਏ।
ਪੰਜ ਰੁਪਏ ਵਾਲਾ।
ਇਹਦਾ ਬਾਈ ਇੱਕ ਸਟਿੰਗ ਦਾ ਸ਼ੌਕੀਨ ਹੈ, ਇਹਨੂੰ ਹੋਰ ਕੋਈ ਨਹੀਂ ਖਪਦਾ ਹੈਗਾ ਨਾ ਇਹਨੂੰ ਕੋਕ ਖਪੇ।
ਹੈਲ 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 ਪੀਂਦਾ,
ਹੈਲ ਵੀ ਪੀ ਲੈਂਦਾ।
ਹੈਲ ਹੈਲ ਰੈਡੀਏਟਰ ਵੀ, ਰੈਡੀਏਟਰ ਵੀ ਪੀਂਦਾ।
ਹੈਲ ਵੀ ਨਾ ਜਾਨ ਨਹੀਂ ਹੈ।
ਹਾਂ ਸਭ ਕੋ ਪੀਂਦਾ, ਉਹਨੇ ਕਿ ਦੱਸਣਾ ਨਹੀਂ ਹੈਗਾ ਹੁਣ। ਚੱਲ ਫਿਰ ਅੱਜ ਨਿਖਰਿਆ ਵਾ ਕਾਤੇ ਆ?
ਚੱਲ ਮੈਂ ਕੱਪੜੇ ਪਾ ਲਾਂ ਹੈ। ਉਹ ਮੈਂ ਤਾਂ ਨਹਾਤਾ ਵੀ ਨਹੀਂ ਹੈਗਾ ਸਵੇਰ ਦਾ।
ਚੱਲ ਕੋਈ ਨਹੀਂ, ਤੈਨੂੰ ਰੋਪੜੇ ਲੜਾ ਦੂਗੇ ਹੈਗੇ ਨਹਿਰਾਂ ਰੱਸਾ ਪਾ ਕੇ ਡਬੋ ਲੈਣਾ, ਦੋ ਵਾਰ ਕੱਢ ਦੇਣਾ।
ਪੁਸ਼ਪਿੰਦਰ ਨਹਾ ਲਾ ਵੀਰੇ, ਮੈਸਾਂ ਦੀ ਝੂਠਾ ਪਾਣੀ, ਫਿਰ ਕਿਆ ਹੋ ਗਿਆ
ਇਹ ਵੀ ਨਾਤਾ।
ਹੈ? ਇਹ ਵੀ ਨਹਾਤਾ।
ਤੇਰੇ ਵਰਗਾ ਹਾਲ ਜਿਆ,
ਹਾਂ
ਲੈ ਪੀ ਲੈ ਪਾਣੀ, ਪੀ ਲੈ।
ਤੇਰੇ ਵਰਗਾ ਹਾਲ ਜਿਆ।
ਉਹਨੇ ਮੁੜ ਕੇ ਦੁਬਾਰਾ ਠੰਡ ਕਰ ਦੇਣੀ।
ਹਾਂ ਉਹ ਬਾਈ ਇਹ ਕੱਪੜੇ ਖੋਲ ਦੇ ਯਾਰ।
ਯਾਰ ਥੱਲੇ ਕੁਝ ਨਹੀਂ ਪਾਇਆ ਵਾ। ਆ ਦੇ ਇੱਧਰ
ਉਹਨੇ ਲਓ ਜੀ ਬਾਈ ਜੱਗੇ ਕੋ ਪਹੁੰਚੇ ਇੱਧਰ ਦੂਆ ਦਿਨ। ਮਿੱਤਰੀ ਕੰਮ ਬਹੁਤ ਖਿੱਚਤਾ, ਪਿੱਲਰ ਜੇ ਵੀ ਖੜੇ ਕਰਤੇ ਆਪੇ ਬਣਾਏ ਆ।
ਆਪ ਹੀ ਆਪ ਹੀ।
ਕੋਈ ਕੰਮ ਛੱਡਣਾ ਕੋਈ ਨਹੀਂ ਛੱਡਣਾ। ਹੌਲੀ ਹੌਲੀ ਖਿੜਕੀ ਦਰਵਾਜ਼ੇ ਵੀ ਲਾਉਣ ਲੱਗ ਜਾਣੇ ਮੈਨੂੰ ਲੱਗਦਾ।
ਪਿੱਲਰ ਬਾਈ ਪਾਏ ਇਹਨਾਂ ਨੇ ਚਾਰ, ਤਿੰਨ ਇੱਕ ਸਾਈਡ ਤੋਂ ਪੰਜ। ਜੱਗੇ ਦਿਹਾੜੀ ਲੰਦਾ, ਦਿਹਾੜੀ ਲੰਦਾ
ਬਾਈ ਮੈਂ ਤਾਂ ਦਿਹਾੜੀ 'ਤੇ ਲੱਗਿਆ ਵਾ ਮਿਸਤਰੀ ਨੂੰ।
ਨਾ ਦੰਦਾ ਤੈਨੂੰ ਮਿਸਤਰੀ ਦਿਹਾੜੀ ਕਸ।
ਮਿਸਤਰੀ ਦਿਹਾੜੀ ਦਿੰਦਾ
हाँ भाई, इसको दिहाड़ी मिलती है कि सेवा इसकी?
ਪੰਜ ਸੌ ਤੇ ਪੰਜ ਸੌ ਦਿਹਾੜੀ ਮਿਲਦੀ, ਪੰਜ ਸੌ ਦਿਹਾੜੀ ਆ, ਸੇਵਾ ਸੁਵਾ ਨਹੀਂ ਹੈਗੀ।
हाँ,
ਜ਼ੋਰ ਪਤਾ ਕਿੰਨਾ ਲੱਗਦਾ, ਘਾਣਾ ਤਿੰਨ ਇੰਚ ਦਾ ਤਿਆਰ ਹੁੰਦਾ ਇੱਧਰ
ਇਹ ਜਗ੍ਹਾ ਔਰ ਕੰਧ ਹੀ ਨਹੀਂ ਕਿ ਕੰਧ ਕਿ ਜਾਣਾ ਚੱਕਣੀ ਜਿਹੜੇ ਪਿੱਲਰ ਆ।
ਜਿੱਡਾ ਪਿੱਲਰ ਆ।
ਹਾਂ, ਆ ਜਿੰਨਾ ਬੰਨਿਆ ਪਿਆ ਸੋ ਉੱਪਰ ਤਾਂ ਕੜਾ ਹੀ ਨਹੀਂ ਹੈਗਾ।
ਹਾਂ, ਉਰੇ ਤੱਕ ਉੱਪਰ ਨਹੀਂ ਕੜਾ ਪਾਇਆ ਕਰਦੇ, ਇੱਕ ਇੱਕ ਪਾ ਲੂੰਗੇ ਪਏ ਆ।
ਹਾਂ, ਬਾਬੇ ਨੂੰ ਮੈਂ ਪਾਣੀ ਪੂਣੀ ਪਿਲਾ ਦੇ, ਸਾਹ ਚੜਾਇਆ ਪਿਆ ਤਾਂ ਕਹੀ ਚਲਾ ਕੇ।
ਬਾਬਾ ਅੱਜ ਸਾਦਰੀ ਸਾਦਾ ਪੂਰਾ ਹੁਣ ਠਾਲਿਆ, ਸੁੱਤਾ ਪਿਆ ਤਾ।
ਹਾਂ ਆ ਆਲ ਰਾਈਟ, ਆਲ ਰਾਈਟ ਹੋ ਗਿਆ
ਮਿਸਤਰੀ ਨੂੰ ਪੁੱਛ। ਬਾਬਾ ਅੱਜ ਨਜ਼ਾਰਿਆਂ ਚ ਸਾਜਰੇ ਚੱਕਿਆ ਆ ਫੱਟੇ ਚਾਹ ਦਾ।
ਨਿਆਰੇ ਜਿਹੇ। ਅੱਜ ਕੰਮ ਜਿਹਾ ਦਿਖਣ ਲੱਗ ਗਿਆ ਵੀ ਤੇਰਾ ਹੁੰਦਾ ਏ, ਚਣਾਈ ਦਿਖਣ ਲੱਗ ਗਈ ਪਿੱਲਰਾਂ ਕਰਕੇ।
ਕੱਲੂ ਕਹਿੰਦਾ ਸਿਰੇ ਮਾਰੂੰਗਾ।
ਕੱਲ੍ਹ ਨੂੰ ਕਰ ਦੇਣਾ ਪਹਿਲਾਂ
ਅੱਜ ਸਾਨੂੰ ਬੀਮ ਨੇ ਫੜ ਲਿਆ।
ਬੀਮ ਆਪੇ ਬਣਾਏ ਆ।
ਹਾਂ, ਟਾਈਮ ਖਾ ਗਿਆ ਭਰਨੇ ਨੂੰ।
ਅੱਛਾ ਚਲੋ, ਬਾਕੀ ਨਕਸ਼ਾ ਬਾਈ ਇਹ ਤਿਆਰ ਹੋਏ ਤੇ ਹੀ ਪਤਾ ਲੱਗਣ, ਹਾਲੇ ਕੁਛ ਨਹੀਂ ਸਮਝ ਲੱਗਦਾ। ਦੀਪੇ ਬਾਈ ਗੋਬਰ ਗੈਸ ਵੀ ਇੱਧਰ ਦੇਖ ਕੇ ਕਿਤੇ ਬੰਦਾ ਨਾ ਪਲਟ ਜਾਵੇ ਤੇਰਾ ਪਿੱਛੇ ਨੂੰ।
ਸਾਨੂੰ ਲੱਗਾ ਤਾਂ ਘੰਟਾ ਲਾ ਦੇਣਾ। ਉਹਨੇ ਪਰਨਾ ਬੰਨ ਲਿਆ।
ਬਾਈ ਕੱਲ੍ਹ ਨੂੰ ਕੰਮ ਦਿਖਣ ਲੱਗ ਜੂਗਾ ਪੂਰਾ।
ਮੈਂ ਕਿਹਾ ਸ਼ਾਮ ਤੱਕ ਦੇਖੀ ਇਹ ਤੂੰ।
ਹਾਂ, ਚਣਾਈ ਮਾਰਨੀ ਉੱਪਰ ਹੈ
ਆ ਗਿਆ ਮੈਂ
ਹੂੰ, ਤੋਤੇ ਉਡਾ ਦੂ ਇਹਦੇ।
ਤੋਤੇ ਉਡਾ ਦੂੰ ਹੈ ਕੰਮ ਤੇ।
ਬਾ ਡੈਰੀ ਕੋਲ ਨੂੰ ਆ ਜਾ।
ਲੈ ਬਣ ਗਈ ਗੱਲਬਾਤ, ਓਕੇ ਰਿਪੋਰਟ। ਆਮਨੇ ਕਿੰਨੇ ਕੁ ਲੰਗਰ ਲੱਗੇ ਵੇ ਬਾਈ ਸ਼ਿਵਰਾਤਰੀ ਕਰਕੇ?
ਬਾਈ ਖਾਸੇ ਲੱਗੇ ਵੇ ਤਿੰਨ ਚਾਰ ਮੇਲੇ।
ਬਾਈ ਲੰਗਰ ਹੀ ਲੰਗਰ ਆ ਰੋਪੜ ਤੱਕ, ਪਿੱਛੇ ਹੀ ਤਿੰਨ ਚਾਰ ਮੇਲੇ। ਹੁਣ ਤੁਹਾਨੂੰ ਰੋਪੜ ਮੈਂ ਦਿਖਾਉਂਦੇ ਸ਼ਿਵਰਾਤਰੀ ਰੋਪੜ ਦੀ।
ਉਹ ਖੀਰ ਖਾਣੀ ਯਾਰ।
ਖੀਰ ਵੀ ਖਿਲਾ ਦੋਗੇ ਤੈਨੂੰ, ਦਬਦਾ ਕਾਤੇ ਆ। ਲਓ ਜੀ ਬਾਈ ਰੋਪੜ ਸ਼ਹਿਰ ਆਏ ਦੇਖੋ ਘੁੰਮਣ ਸ਼ਿਵਰਾਤਰੀ ਵਾਲੇ ਦਿਨ। ਉਹਨੇ ਲੰਗਰ ਕਿੰਨੇ ਕਿਤੇ
ਲੰਗਰ ਬਾਈ ਸੱਤ ਅੱਠ, ਇੱਕ ਲੰਗਰ ਤੇ ਮੈਨੂੰ ਖੀਰ ਨਹੀਂ ਖਵਾਈ ਦੇਖ ਲਓ।
ਤੇ ਅੱਜ ਸਿੱਧੂ ਘਾਟੀ ਆਉਨੇ, ਸਿੱਧੂ ਘਾਟੀ ਜਾਏ ਘੁੰਮਣ। ਅੱਜ ਤਾਂ ਇੱਥੇ ਅੰਦਰ ਵੀ ਜਾਣ ਦਿੰਦੇ, ਉੱਪਰ ਵੀ ਚੜ੍ਹ ਕੇ ਦੇਖਣਾ ਏ। ਹਾਂ ਕਹਿੰਦੇ ਮੁੰਡਾ ਸਟੋਰੀਆਂ ਲਾਉਣ ਲੱਗ ਗਿਆ ਪੂਰਾ ਖੁਸ਼। ਐਂਟਰੀ ਹੋ ਲਈ। ਲਓ ਜੀ ਬਾਈ ਪਹਿਲੀ ਵਾਰ ਅੰਦਰ ਵੜੇ ਉਰੇ। ਹੈ ਤਾਂ ਕੰਧਾ ਹੀ ਅੰਗਰੇਜ਼ਾਂ ਦੇ ਟਾਈਮ ਦੇ ਕਮਰੇ ਜੇ, ਕੁਛ ਨਹੀਂ ਸਮਝ ਲੱਗਦਾ।
ਖੜ ਜਾ ਖੜ ਜਾ, ਲਾਈਟ ਵਾਲ ਬੰਦ।
ਹਾਂ ਕੋਈ ਨਹੀਂ, ਫਿਰ ਗੱਲ ਨਹੀਂ, ਫਿਰ ਗੱਲ ਨਹੀਂ।
ਤੋ ਫੋਨ ਆ ਗਿਆ ਮੈਨੂੰ। ਫੇਰ ਕਰਦੇ।
ਉਹ ਮੈਨੇ ਹੈ ਤਾਂ ਲੱਕੜੇ ਵਾਏ ਉੱਪਰ ਬਾਲੀ ਹੈ।
ਹਾਂ, ਉਹ ਏਡੇ ਲੰਬੇ ਬੰਦੇ ਕਿਤੇ ਲੈ।
ਬੱਲੇ ਬੱਲੇ, ਪੌੜੀਆਂ ਦੇਖ, ਆਪਾਂ ਨੇ ਉੱਪਰ ਜਾ ਕੇ ਆਉਣਾ। ਉਹ ਇੰਨੇ ਕਮਰੇ, ਬੱਲੇ ਬੱਲੇ।
ਠੰਡਾ ਪਿਆ ਨਾਲੇ ਹਨਾ। ਆਏ ਨਹੀਂ ਉਹਦਾ।
ਉਹਦੇ ਤੇ ਜਾ ਕੇ ਦੇਖੀ ਕਿ ਭੂਤ ਆ ਗਿਆ।
ਹੋਰ ਵਾਲਾ ਤਾਂ ਕੰਮ ਹੈ।
ਹੈਂ? ਮੈਂ ਕਿਹਾ ਹੈ ਸਿਸਟਮ ਖਾਣੇ ਵਾਲਾ ਹੀ ਆ ਉਰੇ। ਹੈਂ, ਉਹ ਤੁਹਾਡਾ ਵੇੜਾ ਬਾਈ, ਪੌੜੀਆਂ ਕਿੱਥੇ ਆ? ਲੋਕ ਉੱਪਰ ਕਿਵੇਂ ਚੜ ਗਏ
ਉਹ ਪੁਰਾਣੇ ਜ਼ਮਾਨੇ 'ਚ ਲੱਗੀ ਆ।
ਬਾਈ? ਇੱਟ ਦੇਖ ਲਓ ਜਿਹੜੀ ਲੱਗੀ ਵੀ ਉਰੇ ਹੈ, ਪੌੜੀਆਂ ਕਿੱਥੇ ਆ?
ਹਾਂ, ਪੌੜੀਆਂ ਕਿੱਥੇ ਆ?
ਪੌੜੀਆਂ ਮੈਂ ਤਾਂ ਆਪ ਦੇਖ ਰਿਹਾ।
ਆਪਣੇ ਸਬਸਕ੍ਰਾਈਬਰ ਮਿਲ ਗਏ ਅੱਜ ਆਪਾਂ ਨੂੰ, ਬੰਦੇ ਮਿਲ ਗਏ ਆਪਣੇ।
ਹਾਂ, ਆਪਾਂ ਬੰਦੇ ਮਿਲ ਗਏ, ਕਹਿੰਦੇ ਮੈਂ ਵੀਡੀਓ ਦੇਖਦੇ, ਪਛਾਣ ਲਿਓ ਉਹਨਾਂ ਨੇ। ਮਿਲ ਗਈ, ਮਿਲ ਗਈ।
ਬਾ ਠੀਕ। ਕਿੱਥੇ ਪੌੜੀ?
ਹਾਂ, ਮਿਲ ਗਿਆ, ਮਿਲ ਗਿਆ।
ਮਿਲ ਗਿਆ, ਮਿਲ ਗਿਆ ਕਹਿੰਦੇ ਉੱਪਰ।
ਮੈਂ ਕਿਹਦੀ ਨਿਗਾਹ ਤੇਜ਼ ਆ।
ਵਾਹ ਤੇਰੇ ਮੈਂ ਤੈਨੂੰ ਤੱਕ ਦੋ ਕਰੋੜ ਤੇਤੀ ਲੱਖ ਰੁਪਏ ਦੇਣਾ ਪੈਣਾ।
ਚਾਚਾ ਨਾ ਨਾ, ਤੀਹ ਰੁਪਏ ਹੈਗੇ ਮੇਰੇ ਕੋਲ।
ਤੀਹ ਰੁਪਏ ਹੈਗੇ, ਸਟਿੰਗ ਕੇ ਬਣਾ ਲੈਣਾ।
ਵੀਹ ਰੁਪਏ, ਵੀਹ ਰੁਪਏ।
ਲੈ
ਉਹ ਜ਼ਿਆਦੇ ਟਾਈਮ ਚ ਏਸੀ ਹੈਗੇ ਨੇ।
ਨਹੀਂ, ਬਾਹਰ ਵਾਲਾ ਆਇਆ ਹੋਊਗਾ। ਵਾਹ, ਇਹ ਭਾਈ ਸਿੱਧੂ ਘਾਟੀ ਆ ਰੋਪੜ ਸ਼ਹਿਰ ਦੀ। ਲੈ
ਉਹ ਕੌਣ ਕੱਪੜੇ
ਲਓ ਜੀ ਬਾਈ, ਹੁਣ ਸਿੱਧੂ ਘਾਟੀ ਦੇ ਉੱਪਰ ਆ ਗਏ। ਹਮਨੇ ਉੱਪਰਲਾ ਵਿਊ ਵੀ ਦੇਖ ਲਿਆ, ਐਂਡ ਗੱਲਬਾਤ ਆ। ਤੇ ਅੱਜ ਬਾਈ ਰਸ਼ ਘੱਟੇ ਆ, ਥੋੜਾ ਹੀ ਆ ਤਕਰੀਬਨ। ਦੇਖੋ
ਉਹ ਦੇਖੋ, ਕਹਿੰਦੇ ਸਿੱਧੂ ਘਾਟੀ ਦੇ ਉੱਪਰ ਹੀ ਚੜ ਗਿਆ।
ਬਾਈ, ਪੂਰਾ ਰੋਪੜ ਦੇਦਾ, ਚੈੱਕ ਕਰੋ ਇੱਧਰ ਨੂੰ।
ਉਹ ਕਿਹਦੇ ਨਾਲ ਲੜਨ ਲੱਗਿਆ ਵਾ ਉਹ?
ਕੀ ਹੋ ਗਿਆ? ਠੀਕ ਆ ਉਰੇ?
ਠੀਕ ਆ ਹੋਰ।
ਕੀ ਹੋ ਗਿਆ? ਆ ਇਹਨੂੰ ਘੁੰਮਿਆ ਯਾਰ, ਤੂੰ ਤਾਂ ਫੁੱਦੂ ਐ। ਰਸਤਾ ਹੈਗਾ, ਇਹਨੂੰ ਘੁੰਮਿਆ ਜਾ, ਜਾਣਾ ਨਹੀਂ ਹੈਗਾ।
ਰਸਤਾ ਹੈ ਨਹੀਂ।
ਉਹ ਇਹਦੇ ਪਰ ਸਾਰੀ ਆਪਾਂ ਨੂੰ ਟੱਪਿਆ, ਕਿਹੜੇ ਇਹਨਾਂ ਪਰ ਟੱਪੇ ਛਾਲ ਮਾਰਿਆ।
ਉਹ ਨਾ ਤਿੱਖੇ ਬਹੁਤ ਆ ਬੱਜ।
ਹਾਂ, ਵੱਜ ਸਕਦੇ ਆ। ਚੱਲ ਆ ਜਾ, ਆ ਜਾਂਦੇ। ਮੈਂ ਕਿਹਾ ਲੇਟ ਹੁੰਦੇ ਆ।
ਉਹ ਯਾਰ ਖੀਰ ਖਾਣੀ ਆ ਮੇਰੀ, ਖੀਰ ਠੰਡੀ ਹੋ ਜਾਣੀ ਜੇ ਗੋਲ ਘੁੰਮਣਾ ਇਹਨੇ ਦੇਖੀ ਘੁਮਾ ਲੈਣਾ ਪੁੱਠਾ ਦੇ।
ਘੁੰਮ ਜਾ ਕੋਲ,
ਇੱਧਰ ਨੂੰ ਆ ਜਾ, ਇੱਧਰ ਨੂੰ ਆ ਜਾ, ਇੱਧਰ ਨੂੰ ਆ ਜਾ।
ਉੱਪਰ ਚੜ ਜਾ, ਪੈਰ ਰੱਖ ਕੇ ਘੁੰਮੀ ਜਾਣ ਦੇ।
ਉਹ ਆ ਜਾਣਾ ਖੋਲਦਾ ਇੱਧਰ ਨੂੰ ਨਿਕਲਣਾ ਫਿਰ। ਓਏ ਇੱਧਰ ਨੂੰ ਉਹ ਮੈਂ ਕਿਤੇ ਬਾਜੀ ਪਾਵੇ
ਘੁੱਟਣਾ ਤੇ ਮੈਂ ਕਿ ਰਹਿਣ ਦੇ, ਹੱਡੀਆਂ ਚਾਰੇ ਉਹ ਚ।
ਕੁੱਤੀ ਨਾ ਮਾਰੀ ਮੇਰੀ। ਨਿਕਲ ਗਿਆ, ਨਿਕਲ ਗਿਆ। ਉਹ ਨਿਕਲ ਇਹਦਾ ਮਤਲਬ ਪਿਛਲੇ ਨੂੰ ਫਿੱਟ ਹੈਗਾ ਮੈਂ।
ਆਉਣੇ ਮਿਲ ਗਈ
ਧੰਨ ਭਾਗ ਬਾਈ, ਇਹਨਾਂ ਨੇ ਇੰਨਾ ਤਰਸਾ ਤਰਸਾ ਕੇ ਖੀਰ ਖਲਾਈ ਹੈ।
ਇਹਨੂੰ, ਖੀਰ ਖਿਲਾਈ ਦਿੱਤੀ ਬਾਈ, ਦੇਖ ਲਓ। ਕੁਛ ਕਰਤਾ ਮੁੰਡਾ, ਖੀਰ ਖਿਲਾਤੀ।
ਲਫਾਫੇ ਨੂੰ ਪੈਕ ਕਰਾ ਲਾ ਯਾਰ।
ਲੈ ਇੰਨਾ ਕੰਮ ਨਹੀਂ ਹੋਣਾ, ਡੰਡਾ ਵੀ ਫੇਰ ਦੇਣਾ ਅਗਲੇ ਨੇ। ਲੋ ਜੀ ਬਾਈ, ਰੋਪੜ ਦੇ ਬਾਅਦ ਮਾ ਸਿੱਧੂ ਘਾਟੀ ਦੇਖ ਕੇ ਮੈਂ ਕਿਨਾਰੀ ਮੋਟਰ ਪਰ ਆ ਗਏ ਪਿੰਡ ਬਾਈ। ਹਾਂ ਬਈ, ਕਿਆ ਤਿਆਰੀ ਹੈ ਇਹ?
ਤਿਆਰੀ ਬਈ ਕਰਦੇ ਸ਼ਾਮ ਤੱਕ।
ਅੱਛਾ, ਆਪਦੇ ਪ੍ਰੋਗਰਾਮ ਦੀ।
ਹਾਂ,
ਜੀ ਲੱਗ ਜਾਂਦਾ ਮੋਟਰ ਪਾ ਕੇ
ਜੀ ਲੱਗ ਜਾਂਦਾ ਯਾਰ, ਘਰ ਵੀ ਕਿਹੜੇ ਜੀ ਲੱਗਦਾ ਬਾਈ।
ਦੇ ਨੇ ਏਦਾਂ ਰਿਹਾ।
ਨਾ ਉਹ ਵੀ ਇਕੱਲਾ ਹੀ ਰਹਿ ਗਿਆ ਯਾਰ,
ਹਾਂ ਅੱਛਾ, ਭੈਣ ਚਲੇਗੀ, ਹੁਣ ਇਕੱਲਾ ਰਹਿ ਗਿਆ ਮੁੰਡਾ।
ਇਕੱਲਾ ਰਹਿ ਗਿਆ। ਹਾਂ,
ਓਹੋ ਬਾਈ, ਕੁੱਤਾ ਵੀ ਮਰ ਗਿਆ ਇਹਦਾ। ਕੁੱਤਾ ਕੁੱਤੀ ਕੁੱਤੀ ਮਰ ਗਈ ਬਾਈ, ਕਈ ਦਿਨ ਇਹ ਟੈਨਸ਼ਨ ਮਾਰੇ ਆ, ਜਵਾਕਾਂ ਵਾਂਗਣ ਵਾਲੀ ਵੀ ਦੀ ਹੈ।
ਕੁੱਤੀ ਮਰ ਲਈ, ਭੈਣ ਨੇ ਪਾਲੀ ਵੀ ਤੀ।
ਹਾਂ
ਦੇਖ ਲੈ, ਉਹਨੇ ਮੰਨ ਲਾ ਹੁਣ ਸਵੇਰੇ ਜਾਣਾ ਕੈਨੇਡਾ ਨੂੰ, ਉਸੇ ਰਾਤੇ ਮਰ ਲਈ।
ਹਾਂ,
ਉਹਨੂੰ ਪਤਾ ਲੱਗ ਗਿਆ ਵੀ ਚੱਲ ਗਈ ਇਹ, ਚੱਲੀ ਹੈ।
ਉਹ ਤੇਰੀ ਦੇ ਲੈ ਤੇ ਲਾ ਵੀ ਜਿਹੜੇ ਹੱਥਾਂ ਕੇ ਪਾਲੀ ਦੀ ਉਹੀ ਹੱਥਾਂ ਕੇ ਜਦੋਂ ਕੈਨੇਡਾ ਨੂੰ ਗਈ, ਉਹਨਾਂ ਕਿਲੇ ਮਰੀ ਹੈ।
ਉਹਨੇ ਪੈਕਿੰਗ ਕਰਕੇ ਦੇਖ ਲਈ ਉਹਦੇ, ਹਾਂ ਉਹਦੇ ਹੱਥਾਂ 'ਚ ਮਰੀ। ਦੇਖ ਲੈ ਬਾਈ, ਰਾਤ ਨੂੰ ਅਸੀਂ ਦਵਾਈਆਂ ਦਵਾਈਆਂ ਉਹ ਕਰਿਆ, ਡਾਕਟਰ ਕਹਿੰਦਾ ਵੀ ਬਚਣਾ ਨਹੀਂ ਹੈਗਾ ਇਹਨੇ, ਕਿਉਂਕਿ ਇੱਕ ਸੌ ਅੱਠ ਬੁਖਾਰ ਚੜਾ ਲਿਆ ਤਾਂ ਉਹਨੇ ਹੌਲ ਜਾ ਪਾ ਕੇ।
ਪਤਾ ਲੱਗ ਜਾਂਦਾ ਜਾਨਵਰ ਨੂੰ ਵੀ।
ਜਾਂ ਪੈਕਿੰਗ ਕਰਦੀ ਸੀ ਮੇਰੀ ਭੈਣ, ਆਹ ਟਾਈਮ ਪੈਕਿੰਗ ਕਰਨ ਲੱਗੀ, ਉਹਨੇ ਦੇਖ ਲਿਆ ਉਹ ਜਦ ਤੇ ਉਹ ਢਿੱਲੀ ਜਿਹੀ ਹੋ ਗਈ ਉਹ।
ਹੂੰ। ਇੱਕਣੇ ਬਾਈ ਇੱਕ ਮੈਂ ਕੁੱਤਾ ਰੱਖਿਆ ਤਾਂ ਅਸੀਂ ਪਹਾੜਾਂ ਨੂੰ ਮੇਲੇ ਲੰਘ ਗਏ, ਬਸ ਜਾਨ ਨੂੰ ਪਿੱਛੇ ਰਹੇ, ਉਹ ਵੀ ਇੱਕਣੇ ਔਲ ਮੌਲ ਜਿਹਾ ਹੋ ਗਿਆ ਤਾਂ ਪੂਰਾ ਹੋ ਲਿਆ ਤਾਂ।
ਉਹ ਕਰ ਲੈਂਦੇ ਆ ਬਾਈ ਇਹ ਨਾ, ਜੇ ਆਪਾਂ ਪਾਲਦੇ ਆਪਾਂ ਨੂੰ ਇਹ ਵਿਯੋਗ ਕਰ ਲੈਂਦੇ ਆ।
ਇਹ ਤਾਂ ਹੈ। ਆਪਣੇ ਬੂਟਾ ਕਿੰਨਾ ਲੱਗਿਆ ਐਤਕੀ, ਬੱਲਾ ਬੱਲਾ।
ਬੂਟਾ ਮੈਂ ਘਰਾਣੇ ਵੀ ਲਾਤੇ।
ਮੈਂ ਕਹਿੰਦਾ ਨੀ ਮੋਟਰ ਦੇ ਲਾ ਕੇ ਤਾਂ ਜੰਗਲੇ ਬਣਾ ਦਿੱਤਾ ਹੈ,
ਹੋਰ ਕਿਆ। ਹਾਂ, ਆਵੇ ਇੱਧਰ ਵੀ
ਚਾਰੇ ਪਾਸੇ ਬੂਟਾ ਹੀ ਬੂਟਾ ਕਰਤੇ ਇਹਨਾਂ ਨੇ।
ਰੇਟ ਡਾਊਨ ਹੋ ਜਾਣਾ ਹੁਣ।
ਬਾਕੀ ਆ ਬੱਸ ਦੇ ਬਾਈ ਪਹਿਲਾਂ ਤਾਂ ਲੈਦਰ ਪਵਾ ਕੇ ਆਓ, ਕੂਕਾ ਮਾਰਦੀ ਜਿਹੜੇ ਹਿਸਾਬ ਨਾਲ।
ਉਹ ਉੱਤੇ ਤੇ ਬ੍ਰੇਕ ਲਾਈ, ਉਹ ਉੱਤੇ ਰੁਕੀ।
ਉਹ ਦੇਖੋ ਹੈ
ਉਹ ਇਹ ਜਿਹਦੇ ਮੂਹਰੇ ਜੇ ਕੋਈ ਆ ਜਾਵੇ ਦੱਸ ਲੈ ਹੈ।
ਬਾਈ, ਭੈਣੀ ਅੱਡੇ 'ਚ ਵੀ ਬਹੁਤ ਜਾਣੇ ਉਤਰਦੇ ਆ,
ਬਹੁਤ।
ਕਿਉਂਕਿ ਇੱਥੇ ਚੌਂਤਾ ਪਿੰਡ ਦੇ ਵੀ, ਸੁਰਤਾਪੁਰ ਦੇ ਵੀ, ਕਈ ਪਿੰਡਾਂ ਦੀ ਉਰੇ ਇੱਕ ਉਹ ਅੱਡਾ ਸਟਾਪ
ਹਾਂ, ਭੈਣੀ ਚੌਂਕਾ ਉਧਰ ਸੁਰਤਾਪੁਰ ਮੰਡ ਮੁੰਡ ਸਾਈਡ ਸਾਰੇ ਹੀ।
ਕਈ ਸਾਈਡ ਦੇ ਆ। ਸ਼ਾਮ ਦੇ ਪ੍ਰੋਗਰਾਮ ਦੀ ਤਿਆਰੀ ਹੈ। ਜਸ਼ਨ ਨੂੰ ਫੋਨ ਕਰਿਆ ਤਾਂ ਕਹਿੰਦਾ ਪਾਸਤਾ ਬਣਾਉਣਾ ਏ।
ਹੂੰ।
ਕਿਆ ਬਣਾਉਣਾ?
ਕਹਿੰਦਾ ਪਾਸਤਾ ਬਣਾਉਣਾ, ਉਹ ਆਪ ਗਿਆ ਵਾ ਜੀਰਕਪੁਰ।
ਦੇਖ ਲਓ, ਦੇਖ ਲਓ ਕਿਆ ਬਣਾਉਣਾ। ਮਨੇ ਨੂੰ ਫੋਨ ਕਰਕੇ ਪੁੱਛਦੇ ਆ, ਉਹਨੇ ਕਹਿਣਾ ਕਿਆ ਬਣਾਉਣਾ, ਉਹਨੂੰ ਪੁੱਛਦੇ ਆ।
ਹੂੰ, ਉਹ ਕਰਿਆ ਤਾਂ ਉਹ ਕਹਿੰਦਾ ਮੈਂ ਬਿਜੀ ਆ ਸ਼ਾਮ ਨੂੰ।
ਕਰਤਾ ਮਨੇ ਨੂੰ ਫੋਨ? ਮਨਾ ਕਿਆ ਚੀਜ਼ ਦਾ ਸ਼ੌਕੀਨ ਹੈ?
ਉਹਦਾ ਬਾਈ ਇੱਕੋ ਚੀਜ਼ ਦਾ ਸ਼ੌਕੀਨ ਆ, ਮੁਰਗੇ ਦਾ। ਉਹਦਾ ਬਾਈ ਲੈਗ ਪੀਸ ਉਹਨੂੰ ਦੇਖ ਲੈ,
ਉਹਦਾ ਲੈਗ ਪੀਸ ਲੱਭਦਾ ਹੁੰਦਾ, ਮੁਰਗੇ ਦਾ ਸ਼ੌਕੀਨ ਆ ਵੀ ਲੈਗ ਪੀਸ ਕਿੱਧਰ ਹੋ ਗਿਆ ਲੈਗ।
ਉਹ ਕੜਛੀ ਪਾਉਂਦਾ ਲੈਗ ਪੀਸ ਉਹਦੀ ਕੜਛੀ ਵਿੱਚ ਹੀ ਆ ਜਾਂਦੇ ਆ।
ਉਦਣ ਉਹਨੇ ਕਿਲੋ ਮੁਰਗਾ, ਕਿੰਨੇ ਲੈਗ ਪੀਸ ਮਿਲ ਗਏ ਉਹਨੂੰ
ਬਾਈ ਛੇ ਸੱਤ ਲੈਗ ਪੀਸ ਉਹ ਮੈਨੂੰ ਪ- ਬੰਦੇ ਨੇ ਦੇਖ ਲੈ ਕਿੰਨੇ ਲੈਗ ਪੀਸ ਪਾਤੇ ਹਨਾ।
ਪਤਾ ਹੀ ਨਹੀਂ ਲੱਗਿਆ ਕਿੱਧਰ ਦੇ ਲੈਗ ਪੀਸ ਆ ਗਏ।
ਆਏ ਆਏ ਮੈਂ ਕਿਹਾ ਆਏ ਰੱਖੇ ਵੇ ਉਹਨੇ ਦੇਖਿਆ ਆਏ।
ਗਿਣਤੀ ਕਰਦਾ ਉਹ।
ਹੂੰ।
ਹਮਨੇ ਜਾਲੀ ਦਾ ਹੈ ਤਾਂ ਫਾਇਦਾ ਜੇ ਕਿਤੇ ਖੇਤਾਂ 'ਚ ਸਬਜ਼ੀ ਸੁਬਜ਼ੀ ਲਾਉਣੀ ਆਪਾਂ ਨੇ।
ਹਾਂ, ਉਹ ਵੀ ਡੰਗਰ ਬੱਚਾ ਨਹੀਂ ਆਉਣਾ ਹਨਾ।
ਇੱਕਣਾ ਬਾਈ ਆ ਲਾਈ ਵੀ ਆ, ਆ ਦੁਪਹਿਰ ਖਿੜੀ ਵੀ ਲਾਈ ਵੀ ਹੈ। ਦੁਪਹਿਰ ਖਿੜੀ ਆਉਨੇ ਇਹ ਨਹੀਂ, ਹੋਰ ਦਰਖਤ ਹੈ।
ਤੇ ਵਿੱਦਿਆ ਪੜਾਈ ਤਾਂ
ਵਿੱਦਿਆ ਪੜ੍ਹਾਈ ਵੀ ਇਹੋ ਜਿਹੀ ਉਹ ਵੀ ਨਹੀਂ ਹੈਗੀ, ਵਿੱਦਿਆ ਪੜ੍ਹਾਈ ਵੀ ਨਹੀਂ ਹੈਗੀ। ਵਿੱਦਿਆ ਪੜ੍ਹਾਈ ਉਹ ਕਹਿਣਾ ਤਾਂ ਮੈਂ ਦੁਪਹਿਰ ਖਿੜੀ ਗਏ ਤਾਂ ਵਿੱਦਿਆ ਪੜ੍ਹਾਈ ਨਹੀਂ ਹੈਗੀ, ਉਹ ਹੋਰ ਤਰ੍ਹਾਂ ਦੀ ਹੁੰਦੀ ਹੈ, ਹੋਰ ਚੀਜ਼ ਆ ਬਾਈ ਕੋਈ। ਲੈ ਘਾਹ ਜਾ ਲਾਇਆ, ਘਾਹ ਜੰਮ ਗਿਆ ਬਾਈ ਜਿਹੜੇ ਬੰਦੇ ਲਾ ਕੇ ਗਏ ਤੇ ਹੌਲੀ ਹੌਲੀ ਇਹਨੇ ਹੁਣ ਭਰ ਜਾਣਾ ਆ।
ਯਾਰ।
ਮੇਰੇ ਮੋਟਰਸਾਈਕਲ ਇਹਨਾਂ ਨੇ ਜਾਨ ਕੱਢੀ ਵੀ ਹੈ ਬਾਈ, ਦੇਖ ਲਓ। ਧਨੀਆ ਵੀ ਲੱਦ ਲਿਆ ਇਹਨਾਂ ਨੇ ਵਿੱਚੇ, ਪਤਾ ਨਹੀਂ ਕਿਆ ਕਰਿਆ।
ਬਾਈ ਕਿਆ ਕਰੇ, ਤੇਲ ਹੀ ਨਹੀਂ ਪੀਂਦਾ।
ਇੱਕ ਦੇਖਿਆ ਬਾਈ ਅੱਜ ਰੋਪੜ ਗਏ ਤੇ ਇਹਦੀ ਬੈਟਰੀ ਡਾਊਨ ਹੋ ਗਈ, ਸਵੇਰੇ ਸਵੇਰੇ ਸਟਾਰਟ ਨਹੀਂ ਹੁੰਦੀ, ਮਤਲਬ ਜੇ ਚੱਲ ਗਿਆ ਫਿਰ ਹੋ ਜਾਂਦੀ ਆ। ਉਹ ਕਹਿੰਦੇ ਨਵੀਂ ਧਰਾ ਲਓ, ਪਰ ਨਵੀਂ ਨਹੀਂ ਧਰਾਉਣੀ, ਜਾਨ ਹੈਗੀ ਹਲੇ।
ਜਾਨ ਹੈਗੀ, ਸਵੇਰੇ ਸਵੇਰੇ ਕਿੱਕ ਮਾਰ, ਬਾਕੀ ਸਾਰਾ ਦਿਨ ਸੈਲਫ।
ਨਹੀਂ ਐ ਤਾਂ ਗਿਆਰਾਂ ਸਲਫਾ ਮਾਰੇ ਡਾਊਨ ਹੁੰਦੀ, ਉਦਾਂ ਨਹੀਂ ਹੁੰਦੀ ਹੈਗੀ। ਕਹਿੰਦਾ ਬਈ ਪੁਰਾਣੀ ਵਿੱਚ ਦੇ ਕੇ ਹਜ਼ਾਰ ਦੀ ਰਖਾ ਲਓ, ਕਹਿੰਦਾ ਐਮਰੋਨ ਦੀ ਨਵੀਂ ਆ ਵੀ।
ਉਹ ਵੀ ਬਾਈ, ਉਹ ਵੀ ਉਹ ਵੀ ਐਮਾਜ਼ਨ ਵਧੀਆ ਵਧੀਆ ਕੰਪਨੀ ਦੀ ਰੱਖ ਹੋਈ ਹੈ।
ਐਮਰੋਨ ਵਧੀਆ
ਉਦਾਂ ਵੀ ਤੇਲ ਕਿਹੜੇ ਪੀਂਦਾ ਹੈ।
ਦੋ ਹਜ਼ਾਰ ਇੱਕੀ ਮਾਡਲ ਬੈਟਰੀ ਹੈ ਬਾਈ। ਉਹ ਕਹਿੰਦਾ ਗਾਰੰਟੀ ਲੰਘ ਗਈ, ਦੋ ਸਾਲ ਦੀ ਹੁੰਦੀ ਹੈ, ਬਾਕੀ ਪਤਾ ਨਹੀਂ।
ਨਹੀਂ, ਤਿੰਨ ਸਾਲ ਦੀ
ਮੈਂ ਕਿਹਾ ਮਹਾ ਕਿਤੇ ਉਹ ਜਿਹੜਾ ਆਇਡੈਂਟੀ ਕਾਰਡ ਜਿਹਾ ਹੁੰਦਾ ਪੰਜਾਬੀ ਇਹ ਹੈਂ।
ਉਹੀ ਹੈ, ਚਾਬੀ ਉਹਦੇ ਚ ਪਾਈ ਹੈ। ਵਧੀਆ ਕੋਣੇ ਤੇ
ਹੂੰ, ਵਧੀਆ ਹੁਣ ਤੇ ਆ ਖੜਕਾ ਜਗ੍ਹਾ ਤਾਂ ਹੁੰਦਾ।
ਪੱਖਾ।
ਓ ਉਹ ਤੇਰੇ ਬੈਰਿੰਗ ਬੋਲਦੇ ਆ, ਉਹ ਪੱਕੇ ਨੇ ਬੈਰਿੰਗ ਬੋਲਣ ਲਾਤੇ ਓਏ।
ਉਹ ਉਹ ਜੇ ਜ਼ਿਆਦਾ ਨਹੀਂ ਹੈਗੀ ਛੱਤ ਸਿਰ ਭਰੇ ਨਾ ਗਿਰ ਜਾਵੇ ਕਿਤੇ,
ਦੂਰੇ ਰਹੀਏ ਤੇ ਹੈ।
ਦੂਰੇ ਰਹੀ ਆ।